ਜੀ।
ਮਿਸਿਸ ਚੱਲੇ ਜੋਬ ਤੇ।
ਜੀ।
ਮੈਂ ਇੱਥੇ ਸ਼ੀਸ਼ੀ ਟੁੱਟੀ ਪਈ ਸੀ, ਉਹਨਾਂ ਦੀ ਰਾਤੀ ਅਸੀਂ ਗੱਡੀ ਬਾਹਰ ਖੜੀ ਕੀਤੀ ਸੀ।
ਓਕੇ, ਗੱਡੀ ਤੁਹਾਡੀ ਬਾਹਰ ਹੀ?
ਬਾਹਰ ਹੀ ਸੀ।
ਤੇ ਧਮਾਕੇ ਦੀ ਕੋਈ ਆਵਾਜ਼ ਤੁਹਾਨੂੰ ਨਹੀਂ?
ਕੋਈ ਆਵਾਜ਼ ਨਹੀਂ, ਕੋਈ ਕੁਛ, ਸਾਨੂੰ ਸਵੇਰੇ ਅੱਠ ਵਜੇ ਪਤਾ ਲੱਗਾ।
ਪਰ ਇਹ ਜਾਣਕਾਰੀ ਇਹ ਆਈ ਹੈ ਕਿ ਇੱਕ ਸੌ ਬਾਰਾਂ ਤੇ ਤੁਸੀਂ ਕਿਹਾ ਕਿ ਸਾਡੇ ਘਰ ਧਮਾਕਾ ਹੋਇਆ ਕੋਈ।
ਕਿਸੇ ਨੇ ਫੋਨ ਹੀ ਨਹੀਂ ਕੀਤਾ।
ਤੁਸੀਂ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ ਇੱਕ ਸੌ ਬਾਰਾਂ ਤੇ ਤੁਸੀਂ ਕਾਲ ਕੀਤੀ।
ਨਾ ਨਾ, ਆਪਾਂ ਨਹੀਂ ਕੀਤਾ।
ਤੇ ਪੁਲਿਸ ਕਿੱਦਾਂ ਤੁਹਾਡੇ ਘਰ ਪਹੁੰਚ ਗਈ?
ਮੇਰੇ ਮੇਰਾ ਟ੍ਰੇਸ ਕਰ ਸਕਦੇ ਫੋਨ।
ਅੱਛਾ, ਤੁਸੀਂ ਇੱਕ ਸੌ ਬਾਰਾਂ ਤੇ ਕਾਲ ਨਹੀਂ ਕੀਤੀ ਤੁਸੀਂ?
ਮੈਂ ਨਹੀਂ ਕੀਤਾ।
ਤੇ ਪੁਲਿਸ ਤੇ ਪੁਲਿਸ ਕਿੱਦਾਂ ਪਹੁੰਚ ਗਈ ਫਿਰ?
ਨਾਮ ਕੀ ਹੈ ਸਰ? ਕੀ ਕੰਮ ਕਰਦੇ ਹੋ ਸਰ ਤੁਸੀਂ?
ਮੈਂ ਟਰਾਂਸਪੋਰਟ ਦਾ ਕੰਮ।
ਤਾਂ ਸਰ, ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ?
ਮੈਨੂੰ ਪਤਾ ਨਹੀਂ, ਸਾਨੂੰ ਸਵੇਰੇ ਅੱਠ ਵਜੇ ਪਤਾ ਲੱਗਾ, ਰਾਤ ਨੂੰ ਪਤਾ ਲੱਗਾ, ਰਾਤ ਨੂੰ।
ਤੇ ਧਮਾਕੇ ਦੀ ਆਵਾਜ਼ ਦੀ ਅਫਵਾਹ ਵਾ ਜਾਂ ਫਿਰ ਆਵਾਜ਼ ਉੱਠੀ ਕਿੱਥੋਂ?
ਵਾਹ ਆਈ ਆਈ ਨਹੀਂ ਆਵਾਜ਼, ਸਾਨੂੰ ਸਵੇਰੇ ਪਤਾ ਲੱਗਾ।
ਆਵਾਜ਼- ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰ, ਗੁਆਂਢੀ ਤੁਹਾਡੇ ਕਹਿ ਰਹੇ।
ਸਰ, ਅੱਗ ਲੱਗੇ
ਗੁਆਂਢੀਆਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਪੁੱਛ ਲਓ।
ਇੱਕ ਸੌ ਇੱਕ ਸੌ ਬਾਰਾਂ ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਆ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ, ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਅਹ, ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜ਼ਿਆਦਾ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈ।
ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਵੀ ਧਮਾਕਾ ਹੋਇਆ ਜੀ।
ਨਹੀਂ ਜੀ, ਮੈਂ ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਕੰਪ- ਜਦੋਂ ਮੈਂ ਆਇਆ, ਤੁਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰ ਹੀ ਗੱਲ ਕਰੂੰਗਾ, ਮੈਂ ਪਹਿਲਾਂ ਮੌਕਾ ਦੇਖ ਲਵਾਂ।
ਜੀ। ਹੂੰ।
ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
ਇੱਕ ਸੌ ਬਾਰਾਂ ਤੇ ਜਦੋਂ ਉਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਸਾਡੇ ਘਰ ਦੇ ਵਿੱਚ, ਕੋਈ ਇੱਦਾਂ ਦੀ ਆਈ ਸਾਹਮਣੇ ਗੱਲ?
ਨਹੀਂ ਨਹੀਂ ਨਹੀਂ, ਇੱਕ ਸੌ ਬਾਰਾਂ ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਜੀ।
ਸਰ, ਇਹ ਕੋਈ ਬੋਤਲ ਤੋੜ ਕੇ ਗਿਆ ਇਹਨਾਂ ਦੇ ਘਰ ਤੋਂ ਸੁੱਟ ਕੇ ਜਾਂ ਆਪੇ ਹੀ ਕਿਸ ਤਰ੍ਹਾਂ ਹੋਇਆ, ਬੋਤਲ ਕਿੱਥੇ ਸੁੱਟੀ?
ਤੇ ਆਪ ਤੋੜੀ ਇਹਨਾਂ ਨੇ ਕੋਈ ਲੜਾਈ ਝਗੜਾ?
ਨਹੀਂ, ਦੇਖੋ, ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ
ਸਰ ਕੋਈ ਕੋਈ
ਸਰ, ਇਹ ਘਰ ਸਰ
ਕਰਨ ਵਾਲੀ ਗੱਲ।
ਸੀਸੀਟੀਵੀ ਸਾਹਮਣੇ ਆਈ ਸਰ?
ਘਰ ਕਿਹਦਾ ਹੈਗਾ? ਸਰ, ਇਹ ਘਰ ਕਿਹਦਾ, ਕੰਮ ਕੀ ਕਰਦੇ ਹੈਗੇ ਨੇ ਜੀ?
ਇਹ ਟਰਾਂ- ਟਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ, ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟ ਸੈਂਟਰ 'ਚ ਨੇ ਵਰਕ ਕਰਦੇ, ਜਦੋਂ ਉਹੀ ਨਿਕਲੇ ਉਹਨਾਂ ਨੇ ਇਹ ਦੇਖਿਆ।
ਕਾਰੋਬਾਰ ਕੀ ਲੋਕਾਂ ਦਾ ਕਹਿਣਾ ਕਿ ਸਰ ਕੋਈ ਸਰ ਸੀਸੀਟੀਵੀ
ਖਾਲੀ ਬੋਟਲ ਸੀ,
ਬੋਤਲ ਕੀ ਹੈਗੀ
ਸਾਹਮਣੇ ਆਈ?
ਇੱਕ ਮਿੰਟ,
ਸੀ? ਖਾਲੀ ਬੋਤਲ ਸੀ
ਸੀਸੀਟੀਵੀ
ਸਰ ਖਾਲੀ
ਜਾਂ ਇਹਦੇ
ਆਈ ਕੋਈ?
ਬੋਟਲ ਸੀ ਜਾਂ ਬੋਟਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ ਵੱਡਾ
ਚ ਕੁਛ ਹੈਗਾ ਸੀ?
ਨਹੀਂ ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਧਮਾਕਾ ਹੋਇਆ ਜੀ?
ਪਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ ਸਮਾਨ
ਆਵਾਜ਼ ਕਾਫੀ ਜ਼ੋਰ ਦੀ।
ਫਿਰ ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ।
ਤਾਂ ਧਮਾਕਾ।
ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ, ਉਹਨੂੰ ਸਾਡੇ ਕੋਲ ਆਇਆ, ਅਸੀਂ ਪੁੱਛ ਲੈਂਦੇ।
ਸਰ ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀ ਦੇਖ ਰਹੇ ਹਾਂ ਜੀ, ਉਹ ਉਹ just part of investigation.
ਜੀ।
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਵੀ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ ਨੜਿੰਨਵੇਂ ਪਰਸੈਂਟ ਟਰੇਸ ਨੇ। Thank you.